ਫਗਵਾੜਾ ਵਿਖੇ 21 ਦਸੰਬਰ ਨੂੰ ਹੋਣ ਜਾ ਰਹੀ ਕਾਰਪੋਰੇਸ਼ਨ ਦੀ ਚੋਣ ਨੂੰ ਲੈ ਕੇ ਕੀਤੇ ਜਾ ਰਹੇ ਚੋਣ ਪ੍ਰਚਾਰ ਦੇ ਆਖਰੀ ਦਿਨ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਵੋਟਰਾਂ ਨਾਲ ਰਾਬਤਾ ਕਾਇਮ ਕਰਦਿਆਂ ਆਪੋ ਆਪਣੇ ਹੱਕ ਵਿੱਚ ਵੋਟਾਂ ਦੀ ਅਪੀਲ ਕੀਤੀ ਗਈ, ਉੱਥੇ ਹੀ ਅਗਰ ਗੱਲ ਕਰੀਏ ਵਾਰਡ ਨੰਬਰ 15 ਦੀ ਤਾਂ ਇਸ ਵਾਰਡ ਵਿੱਚ ਕਾਂਗਰਸ ਪਾਰਟੀ ਵੱਲੋਂ ਉਤਾਰੇ ਗਏ ਕਾਂਗਰਸ ਤੇ ਬਸਪਾ ਦੇ ਸਾਂਝੇ ਉਮੀਦਵਾਰ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ, ਪਤਨੀ ਗੁਰਜੀਤ ਪਾਲ ਵਾਲੀਆ ਵੱਲੋਂ ਆਪਣੇ ਸਮਰਥਕਾਂ ਨਾਲ ਵਾਰਡ ਦੇ ਵੱਖ-ਵੱਖ ਮੁਹੱਲਿਆਂ ਦਾ ਦੌਰਾ ਕਰ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਇਸ ਦੌਰਾਨ ਜਿੱਥੇ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੇ ਸਮੂਹ ਵਾਰਡ ਵਾਸੀਆਂ ਨੂੰ 21 ਦਸੰਬਰ ਦਿਨ ਸ਼ਨੀਵਾਰ ਨੂੰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਹ ਚੋਣ ਜਿੱਤਣ ਤੋਂ ਬਾਅਦ ਵਾਰਡ ਨੂੰ ਇੱਕ ਨਮੂਨੇ ਦਾ ਵਾਰਡ ਬਣਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ। ਉਧਰ ਵਾਰਡ ਵਾਸੀਆਂ ਨੇ ਵੀ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੂੰ ਇਨ੍ਹਾਂ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਕੌਰ ਵਾਲੀਆ, ਕੈਂਡੀਡੇਟ, ਵਾਰਡ ਨੰਬਰ 15, ਵਾਰਡ ਨੰਬਰ 15। ਤੇ ਸਾਰੇ ਮੈਂ ਮੁਹੱਲਾ ਵਾਸੀਆਂ ਨੂੰ ਅਪੀਲ ਕਰਦੀ ਹਾਂ, ਪੰਜੇ ਤੇ ਮੋਹਰ ਲਗਾ ਕੇ ਮੈਨੂੰ ਕਾਮਯਾਬ ਬਣਾਓ। ਜੈ 3 ਨੰਬਰ ਬਟਨ ਦਬਾ ਕੇ, ਪੰਜੇ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਬਣਾਓ। ਜੈ ਹਿੰਦ।
ਮੈਂ ਗੁਰਪ੍ਰੀਤ ਕੌਰ, 15 ਨੰਬਰ ਵਾਰਡ ਤੋਂ। ਸਾਡੇ ਕੈਂਡੀਡੇਟ ਮੈਡਮ ਪਰਮਜੀਤ ਕੌਰ ਵਾਲੀਆ ਜੀ, ਜਿਨ੍ਹਾਂ ਦੇ ਅਸੀਂ ਅੱਜ ਡੋਰ ਡੋਰ ਕੰਪੇਨ ਕਰਨ ਆਏ ਹਾਂ। ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ, ਮਤਲਬ ਬੈਸਟ ਰਿਸਪੌਂਸ ਮਿਲ ਰਿਹਾ ਸਾਨੂੰ ਜਿਹੜੇ ਵੀ ਮੁਹੱਲੇ 'ਚ ਜਾ ਰਹੇ ਹਾਂ ਅਸੀਂ। ਤੇ ਮੈਂ ਅਰਦਾਸ ਇਹੀ ਕਰੂੰਗੀ ਕਿ ਮੈਡਮ ਸਾਡੇ ਐਮਸੀ ਬਣਨ ਤੇ ਸਾਡੇ ਜਿਹੜੇ ਕੰਮ ਹੁਣ ਬਾਕੀ ਰੁਕ ਗਏ ਆ, ਉਹ ਵੀ ਫਟਾ ਤੋਂ ਫਟ ਹੋ ਜਾਣ। ਬਾਕੀ ਇਹਨਾਂ ਨੇ ਪਿਛਲੇ ਬੱਲੇ ਬੜੇ ਬੜੇ ਸਾਲਾਂ ਤੋਂ ਕੰਮ ਕਰਵਾਇਆ ਇਹਨਾਂ ਨੇ ਤੇ ਇਹਨਾਂ ਨੇ ਵਾਅਦਾ ਕੀਤਾ ਸੀ ਇੱਦਾਂ ਹੀ ਕਰਵਾਉਂਦੇ ਰਵਾਂਗੇ। Thank you so much. ਔਰ ਮੈਨੂੰ
ਫਗਵਾੜਾ ਵਿਖੇ 21 ਦਸੰਬਰ ਨੂੰ ਹੋਣ ਜਾ ਰਹੀ ਕਾਰਪੋਰੇਸ਼ਨ ਦੀ ਚੋਣ ਨੂੰ ਲੈ ਕੇ ਕੀਤੇ ਜਾ ਰਹੇ ਚੋਣ ਪ੍ਰਚਾਰ ਦੇ ਆਖਰੀ ਦਿਨ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਵੋਟਰਾਂ ਨਾਲ ਰਾਬਤਾ ਕਾਇਮ ਕਰਦਿਆਂ ਆਪੋ ਆਪਣੇ ਹੱਕ ਵਿੱਚ ਵੋਟਾਂ ਦੀ ਅਪੀਲ ਕੀਤੀ ਗਈ, ਉੱਥੇ ਹੀ ਅਗਰ ਗੱਲ ਕਰੀਏ ਵਾਰਡ ਨੰਬਰ 15 ਦੀ ਤਾਂ ਇਸ ਵਾਰਡ ਵਿੱਚ ਕਾਂਗਰਸ ਪਾਰਟੀ ਵੱਲੋਂ ਉਤਾਰੇ ਗਏ ਕਾਂਗਰਸ ਤੇ ਬਸਪਾ ਦੇ ਸਾਂਝੇ ਉਮੀਦਵਾਰ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ, ਪਤਨੀ ਗੁਰਜੀਤ ਪਾਲ ਵਾਲੀਆ ਵੱਲੋਂ ਆਪਣੇ ਸਮਰਥਕਾਂ ਨਾਲ ਵਾਰਡ ਦੇ ਵੱਖ-ਵੱਖ ਮੁਹੱਲਿਆਂ ਦਾ ਦੌਰਾ ਕਰ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਇਸ ਦੌਰਾਨ ਜਿੱਥੇ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੇ ਸਮੂਹ ਵਾਰਡ ਵਾਸੀਆਂ ਨੂੰ 21 ਦਸੰਬਰ ਦਿਨ ਸ਼ਨੀਵਾਰ ਨੂੰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਹ ਚੋਣ ਜਿੱਤਣ ਤੋਂ ਬਾਅਦ ਵਾਰਡ ਨੂੰ ਇੱਕ ਨਮੂਨੇ ਦਾ ਵਾਰਡ ਬਣਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ। ਉਧਰ ਵਾਰਡ ਵਾਸੀਆਂ ਨੇ ਵੀ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੂੰ ਇਨ੍ਹਾਂ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਕੌਰ ਵਾਲੀਆ, ਕੈਂਡੀਡੇਟ, ਵਾਰਡ ਨੰਬਰ 15, ਵਾਰਡ ਨੰਬਰ 15 ਤੇ ਸਾਰੇ ਮੈਂ ਮੁਹੱਲਾ ਵਾਸੀਆਂ ਨੂੰ ਅਪੀਲ ਕਰਦੀ ਹੈ, ਪੰਜੇ ਤੇ ਮੋਹਰ ਲਗਾ ਕੇ ਮੈਨੂੰ ਕਾਮਯਾਬ ਬਣਾਓ। ਜੈ 3 ਨੰਬਰ ਬਟਨ ਦਬਾ ਕੇ ਪੰਜੇ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਬਣਾਓ। ਜੈ ਹਿੰਦ।
ਮੈਂ ਗੁਰਪ੍ਰੀਤ ਕੌਰ, 15 ਨੰਬਰ ਵਾਰਡ ਤੋਂ ਸਾਡੇ ਕੈਂਡੀਡੇਟ ਮੈਡਮ ਪਰਮਜੀਤ ਕੌਰ ਵਾਲੀਆ ਜੀ, ਜਿਨ੍ਹਾਂ ਦੇ ਅਸੀਂ ਅੱਜ ਡੋਰ ਡੋਰ ਕੰਪੇਨ ਕਰਨ ਆਏ ਹਾਂ। ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ, ਮਤਲਬ ਬੈਸਟ ਰਿਸਪੌਂਸ ਮਿਲ ਰਿਹਾ ਸਾਨੂੰ ਜਿਹੜੇ ਵੀ ਮਹੱਲੇ 'ਚ ਜਾ ਰਹੇ ਹਾਂ ਅਸੀਂ। ਤੇ ਮੈਂ ਅਰਦਾਸ ਇਹੀ ਕਰੂੰਗੀ ਕਿ ਮੈਡਮ ਸਾਡੇ ਐਮਸੀ ਬਣਨ ਤੇ ਸਾਡੇ ਜਿਹੜੇ ਕੰਮ ਹੁਣ ਬਾਕੀ ਰੁਕ ਗਏ ਆ, ਉਹ ਵੀ ਫਟਾ ਤੋਂ ਫਟ ਹੋ ਜਾਣ। ਬਾਕੀ ਇਹਨਾਂ ਨੇ ਪਿਛਲੇ ਬੱਲੇ ਬੜੇ ਬੜੇ ਸਾਲਾਂ ਤੋਂ ਕੰਮ ਕਰਵਾਇਆ ਇਹਨਾਂ ਨੇ ਤੇ ਇਹਨਾਂ ਨੇ ਵਾਅਦਾ ਕੀਤਾ ਸੀ ਇੱਦਾਂ ਹੀ ਕਰਵਾਉਂਦੇ ਰਵਾਂਗੇ। Thank you so much. ਔਰ ਮੈਨੂੰ।